ਹਰ ਤਰ੍ਹਾਂ ਦੀ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ Kanshi TV। ਹਰ ਅਪਡੇਟ ਦਾ ਸੰਕੇਤ ਮਿਲਦਾ ਰਹੇ, ਦਬਾਓ ਬੈਲ ਆਈਕਨ ਅਤੇ ਲਾਈਕ ਕਰੋ ਫੇਸਬੁੱਕ ਪੇਜ Kanshi TV।
ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਇੱਕ ਪਾਸੇ ਮਹਾਤਮਾ ਗਾਂਧੀ ਦੀ ਫੋਟੋ ਤੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਤੇ ਨਾਲ ਸੰਵਿਧਾਨ ਦੀ ਫੋਟੋ।
ਦੋ ਵਿਚਾਰਧਾਰਾਵਾਂ ਆ ਦੇਸ਼ ਵਿੱਚ ਚੱਲ ਰਹੀਆਂ, ਇੱਕ ਅੰਬੇਦਕਰਵਾਦ ਤੇ ਗਾਂਧੀਵਾਦ, ਜਿਨ੍ਹਾਂ ਦਾ ਕਦੀ ਮੇਲ ਨਹੀਂ ਹੋ ਸਕਦਾ। ਚੰਨੀ ਸਾਹਿਬ ਵੱਲੋਂ ਨਾ ਤਾਂ ਪਾਰਲੀਮੈਂਟ ਵਿੱਚ ਇਸ ਦਾ ਵਿਰੋਧ ਕੀਤਾ ਗਿਆ, ਨਾ ਹੀ ਸੜਕ ਤੇ ਵਿਰੋਧ ਕੀਤਾ ਗਿਆ, ਨਾ ਹੀ ਕੋਈ ਉਹਨਾਂ ਦਾ ਮੀਡੀਆ ਦੇ ਵਿੱਚ ਬਿਆਨ ਵੀ ਆਇਆ ਆ।
ਸੋਸ਼ਲ ਮੀਡੀਆ ਤੇ ਇਹ ਆ ਰਿਹਾ ਸੀ ਵੀ ਚੰਨੀ ਜੀ ਗੁੰਮ, ਚੰਨੀ ਜੀ ਲਾਪਤਾ। ਵੀ ਚਲੋ ਸੋਚਿਆ ਵੀ ਚਲੋ ਇਹਨਾਂ ਨੇ ਵੀ ਚਲੋ ਮਾੜੀ ਮੋਟੀ ਹਾਜ਼ਰੀ ਲਾ ਦਈਏ ਲਾ, ਜਦ ਕਿ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਇਕੱਲੇ ਪੁਤਲੇ ਫੂਕਣੇ ਹੀ ਨਹੀਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਹੀ ਨਹੀਂ। ਜੇਕਰ ਇਹ ਸਰਕਾਰੀ ਸਕੀਮਾਂ ਲੋਕਾਂ ਤੱਕ ਲੈ ਜਾਣ ਵੀ ਕੇਂਦਰ ਸਰਕਾਰ ਦੀ ਆਹ ਸਕੀਮ ਆਵੇ, ਆਹ ਮਜ਼ਦੂਰਾਂ ਵਾਸਤੇ ਆਵੇ, ਆਹ ਕਿਸਾਨਾਂ ਵਾਸਤੇ ਆਵੇ, ਆਹ ਮੁਲਾਜ਼ਮਾਂ ਵਾਸਤੇ ਆਵੇ, ਇਹ ਆਮ ਲੋਕਾਂ ਵਾਸਤੇ ਆ। ਪ੍ਰਦੀਪ ਰਾਜਾ ਜੀ, ਦੁੱਖ ਲੱਗਦਾ, ਜਿਹੜੀਆਂ ਸਰਕਾਰੀ ਸਕੀਮਾਂ ਨਾ, ਉਹ ਅਫਸਰਾਂ ਦੇ ਦਫ਼ਤਰਾਂ ਦੀਆਂ ਫਾਈਲਾਂ ਦੱਬੀਆਂ ਰਹਿ ਜਾਂਦੀਆਂ।
ਇਹਦੇ ਵਿੱਚ ਜਿਹੜੀ ਵੱਡੀ ਗਲਤੀ ਲੀਡਰਾਂ ਦੀ ਮੈਂ ਮੰਨਦਾ ਆ, ਕਿਉਂਕਿ ਲੀਡਰ ਕੁਰਸੀ ਦੇ ਭੁੱਖੇ ਹੁੰਦੇ ਆ। ਜਦੋਂ ਲੀਡਰਾਂ ਨੂੰ ਕੁਰਸੀ ਮਿਲ ਜਾਂਦੀ ਆ ਤਾਂ ਉਹ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਨਹੀਂ ਦਿੰਦੇ।
ਤੁਸੀਂ ਇਸ ਵੇਲੇ ਦੇਖ ਰਹੇ ਹੋ Kanshi TV, ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬੀਤੇ ਕੁਝ ਸਮਾਂ ਪਹਿਲਾਂ ਅਮਿਤ ਸ਼ਾਹ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਬੰਧ ਵਿੱਚ ਟਿੱਪਣੀ ਕਰਦਿਆਂ ਇਹ ਸ਼ਬਦ ਬੋਲੇ ਸੀ ਕਿ ਜੈ ਭੀਮ ਕਹਿਣਾ ਇੱਕ ਫੈਸ਼ਨ ਬਣ ਗਿਆ, ਜੈ ਭੀਮ, ਜੈ ਭੀਮ। ਇੰਨਾ ਨਾਮ ਅਗਰ ਈਸ਼ਵਰ ਦਾ, ਪ੍ਰਮਾਤਮਾ ਦਾ ਲਿਆ ਜਾਵੇ ਤਾਂ 7 ਜਨਮਾਂ ਤੱਕ ਸਵਰਗ ਮਿਲਦਾ ਹੈ। ਤੇ ਨਾਲ 6 ਵਾਰ ਅੰਬੇਡਕਰ, ਅੰਬੇਡਕਰ, ਅੰਬੇਡਕਰ ਵੀ ਕਿਹਾ। ਇਸ ਟਿੱਪਣੀ ਦੇ ਨਾਲ ਖਾਸ ਕਰਕੇ ਦਲਿਤ ਸਮਾਜ ਦੇ ਵਿੱਚ ਰੋਸ, ਪੂਰੇ ਭਾਰਤ ਦੇ ਨਾਲ ਵਿਦੇਸ਼ਾਂ ਦੇ ਵਿੱਚ ਵੀ ਪ੍ਰੋਟੈਸਟ ਕੀਤੇ ਗਏ, ਅਮਿਤ ਸ਼ਾਹ ਦੇ ਪੁਤਲੇ ਫੂਕੇ ਗਏ, ਨਾਅਰੇਬਾਜ਼ੀ ਕੀਤੀ ਗਈ। ਤੇ ਅੱਜ ਇੱਕ ਹੋਰ ਜਿਹੜੀ ਘਟਨਾਕ੍ਰਮ ਹੈ, ਕਾਫੀ ਸਮੇਂ ਬਾਅਦ, ਇੱਕ ਮਹੀਨੇ ਤੋਂ ਵੱਧ ਦੇ ਸਮੇਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਲੋਕ ਸਭਾ ਹਲਕਾ ਜਲੰਧਰ ਤੋਂ ਬਣੇ ਐਮਪੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਪੁੱਤਰ ਨਵਜੀਤ ਸਿੰਘ ਚੰਨੀ ਦੇ ਵੱਲੋਂ ਕਾਂਗਰਸ ਟੀਮ ਨੂੰ ਨਾਲ ਲੈ ਕੇ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਤੇ ਸ਼ਹਿਰ ਫਿਲੌਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ। ਖਾਸ ਅੱਜ ਜਿਹੜੀ ਚਰਚਾ ਬਣੀ ਹੋਈ ਹੈ, ਉਹ ਜਿਹੜੀ ਫਲੈਕਸ ਸੀ ਉਹਨਾਂ ਦੇ ਹੱਥ ਦੇ ਵਿੱਚ, ਜਿਹੜਾ ਉਹਦੇ ਤੇ ਮੋਟੋ ਸੀਗੇ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਇੱਕ ਪਾਸੇ ਮਹਾਤਮਾ ਗਾਂਧੀ ਦੀ ਫੋਟੋ ਤੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਤੇ ਨਾਲ ਸੰਵਿਧਾਨ ਦੀ ਫੋਟੋ। ਇਹ ਚਰਚਾ ਬਣੀ ਹੈ, ਚਰਚਾ ਤੇ ਹੀ ਚਰਚਾ ਕਰਾਂਗੇ। ਅੱਜ Kanshi TV ਦੇ ਸਟੂਡੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ, ਦਲਿਤ ਸਮਾਜ ਦੇ ਚਿੰਤਕ, ਲੇਖਕ ਪ੍ਰਦੀਪ ਰਾਜਾ ਜੀ। ਪਹਿਲਾਂ ਆਪਾਂ ਸਵਾਗਤ ਕਰਾਂਗੇ, ਫਿਰ ਚਰਚਾ ਕਰਾਂਗੇ। ਪ੍ਰਦੀਪ ਰਾਜਾ ਜੀ, ਜੈ ਭੀਮ ਜੀ।
ਜੈ ਭਾਰਤ ਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਤੁਹਾਡੀ ਜਿਹੜੀ ਮੁਸਕਾਨ ਹੈ, ਉਹ ਲੱਗਦੀ ਵੀ ਅੱਜ ਤੁਸੀਂ ਤਵਾ ਲਾਓਗੇ। ਬਈ ਆਪਾਂ ਕੱਲਿਆਂ ਨੇ ਥੋੜੀ ਲਾਉਣਾ, ਉਹ ਤਾਂ ਚਰਚਾ ਬਣੀ ਹੈ, ਚਰਚਾ ਤੇ ਚਰਚਾ ਕਰਨੀ ਹੈ ਆਪਾਂ। ਕੱਲ ਜਿਹੜਾ ਪ੍ਰੋਟੈਸਟ ਕੀਤਾ ਗਿਆ ਕਾਂਗਰਸ ਵੱਲੋਂ ਨਵਜੀਤ ਸਿੰਘ ਦੀ ਅਗਵਾਈ ਦੇ ਵਿੱਚ ਸ਼ਹਿਰ ਗੁਰਾਇਆ ਤੇ ਫਿਲੌਰ ਦੇ ਅੰਦਰ, ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਫਲੈਕਸ ਸੀ, ਫਲੈਕਸ ਤੇ ਲਿਖਿਆ ਸੀ ਜੈ ਬਾਪੂ, ਜੈ ਭੀਮ ਤੇ ਜੈ ਸੰਵਿਧਾਨ। ਬੜੀ ਚਰਚਾ ਸੋਸ਼ਲ ਮੀਡੀਆ ਤੇ ਵੀ ਚਰਚਾ ਚੱਲਦੀ ਪਈ ਹੈ, ਕੀ ਕਹਿਣਾ ਚਾਹੋਗੇ?
ਗੁੜਾ ਸਾਹਿਬ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ
ਜੀ
ਪਾਰਲੀਮੈਂਟ ਦੇ ਵਿੱਚ
ਜੀ
ਇਹ ਬੋਲਿਆ ਸੀ ਕਿ ਅੰਬੇਦਕਰ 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 ਕਹਿਣ ਦੇ ਨਾਲ ਜੇ ਤੁਸੀਂ ਇੰਨਾ ਵਾਰੀ ਅੰਬੇਦਕਰ ਅੰਬੇਦਕਰ ਕਹਿ ਰਹੇ ਹੋ, ਜੇ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਹਾਨੂੰ ਸਵਰਗ ਮਿਲ ਜਾਣਾ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਰਾਹੀਂ ਚੈਨਲਾਂ ਤੇ ਚੱਲਿਆ, ਵਾਇਰਲ ਹੋਇਆ, ਤਾਂ ਦਲਿਤ ਸਮਾਜ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਵਿਰੋਧੀ ਪਾਰਟੀਆਂ ਵੱਲੋਂ ਵੀ ਵਿਰੋਧ ਕੀਤਾ ਗਿਆ। ਵੱਡੇ ਪੱਧਰ ਤੇ ਦੇਸ਼ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕੇ ਗਏ। ਇੱਕ ਮਹੀਨਾ ਪਹਿਲਾਂ ਦੀ ਗੱਲ ਆ ਇਹ, ਇੱਕ ਮਹੀਨਾ ਪਹਿਲਾਂ ਬਿਆਨ ਦਿੱਤਾ ਗਿਆ ਇਹ। ਪੂਰੇ ਇੱਕ ਮਹੀਨੇ ਬਾਅਦ ਕਾਂਗਰਸ ਪੰਜਾਬ ਵਿੱਚ ਇਸ ਮੁੱਦੇ ਤੇ ਪ੍ਰੋਟੈਸਟ ਕਰ ਰਹੀ ਆ। ਸਵਾਲ ਇੱਥੇ ਕਾਂਗਰਸ ਲਈ ਇਹ ਬਣਦਾ ਕਿ ਕਾਂਗਰਸ ਨੂੰ ਇੱਕ ਮਹੀਨੇ ਬਾਅਦ ਯਾਦ ਆਇਆ? ਕੀ ਕਾਂਗਰਸ ਇੱਕ ਮਹੀਨਾ ਸੁੱਤੀ ਰਹੀ? ਕੱਲ ਜਿਹੜਾ 2 ਦਿਨ ਪ੍ਰੋਟੈਸਟ ਚੱਲਿਆ ਗੁਰਾਇਆ ਫਿਲੌਰ, ਉਸ ਪ੍ਰੋਟੈਸਟ ਵਿੱਚ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਸਲੋਗਨ ਲਿਖੇ ਹੋਏ ਸੀ। ਕਾਂਗਰਸ ਹਾਈ ਕਮਾਂਡ ਵੱਲੋਂ, ਖਾਸ ਕਰ ਰਾਹੁਲ ਗਾਂਧੀ ਵੱਲੋਂ ਸੰਵਿਧਾਨ ਨੂੰ ਲੈ ਕੇ ਤੁਸੀਂ ਅਕਸਰ ਦੇਖਦੇ ਆ, ਜਿਹੜੇ ਰਾਹੁਲ ਗਾਂਧੀ ਆ, ਉਹ ਭਾਰਤ ਦਾ ਸੰਵਿਧਾਨ, ਲਾਲ ਰੰਗ ਦੀ ਇੱਕ ਕਿਤਾਬ ਜਿਹੜੀ ਆ, ਉਹ ਲੈ ਕੇ ਤੁਹਾਨੂੰ ਪ੍ਰੋਟੈਸਟਾਂ ਵਿੱਚ ਜਾਂ ਹੋਰ ਸੰਮੇਲਨਾਂ ਵਿੱਚ ਮਿਲ ਜਾਂਦੇ ਆ। ਉਹਨਾਂ ਦੇ ਹੱਥ ਵਿੱਚ ਲਾਲ ਕਿਤਾਬ ਹੁੰਦੀ ਆ। ਉਹਦਾ ਜ਼ਿਕਰ ਵੀ ਕਈ ਵਾਰ ਪਾਰਲੀਮੈਂਟ ਵਿੱਚ ਵੀ ਹੋਇਆ ਆ, ਕਿਉਂਕਿ ਉਹ ਸੰਵਿਧਾਨ ਨੂੰ ਨਾਲ ਲੈ ਕੇ ਚੱਲ ਰਹੇ ਆ। ਤੇ ਇਹ ਇੱਕ ਉਹਨਾਂ ਦੀ ਇੱਕ ਰਾਜਨੀਤੀ ਆ, ਇੱਕ ਰਣਨੀਤੀ ਤਹਿਤ ਹੀ ਉਹਨਾਂ ਨੇ, ਕਾਂਗਰਸ ਨੇ ਸਮਾਜ, ਦਲਿਤ ਸਮਾਜ ਨੂੰ ਨਾਲ ਜੋੜਨ ਦੇ ਲਈ ਇਹ ਜਿਹੜੇ ਸਲੋਗਨ ਤਿਆਰ ਕੀਤੇ ਆ। ਤੇ ਫਿਲੌਰ ਦੇ ਵਿੱਚ ਵੀ, ਗੁਰਾਇਆ ਦੇ ਵਿੱਚ ਵੀ ਇਹ ਪ੍ਰੋਟੈਸਟ ਹੋਇਆ ਆ। ਕਾਫੀ ਸੋਸ਼ਲ ਮੀਡੀਆ ਤੇ ਵੀ ਇਸ ਗੱਲ ਦੀ ਚਰਚਾ ਆ, ਕਿਉਂਕਿ ਇਹ ਦੋ ਵਿਚਾਰਧਾਰਾਵਾਂ ਆ ਦੇਸ਼ ਵਿੱਚ ਚੱਲ ਰਹੀਆਂ, ਇੱਕ ਅੰਬੇਦਕਰਵਾਦ ਤੇ ਗਾਂਧੀਵਾਦ, ਜਿਨ੍ਹਾਂ ਦਾ ਕਦੀ ਮੇਲ ਨਹੀਂ ਹੋ ਸਕਦਾ।
ਤੇ ਇਸ ਪ੍ਰੋਟੈਸਟ ਦੇ ਵਿੱਚ ਇਦਾਂ ਵੀ ਲੱਗਦਾ ਵੀ ਜਿਵੇਂ ਕੁਝ ਲੋਕ ਕਾਂਗਰਸੀ ਮਾਈਂਡਡ ਸੀਗੇ ਤੇ ਕੁਝ ਲੋਕ ਭਾਵੇਂ ਬਸਪਾ ਛੱਡ ਕੇ ਕਾਂਗਰਸ ਵਿੱਚ ਗਏ, ਪਰ ਅਜੇ ਵੀ ਬਸਪਾ ਮਾਈਂਡਡ ਹੀ ਨੇ।
ਹਾਂਜੀ।
ਵੀ ਉਹਨਾਂ ਦੇ ਨਾਂ ਤੇ ਚਲੋ ਜੈ ਭੀਮ ਦਾ ਨਾਅਰਾ ਵੀ ਲਿਖ ਦਿਓ ਜਾਂ ਜੈ ਸੰਵਿਧਾਨ ਦਾ ਲਿਖ ਦਿਓ, ਤੇ ਉਹਨਾਂ ਦੇ ਹੱਕ ਦੇ ਵਿੱਚ ਜੈ ਬਾਪੂ ਦਾ। ਇਦਾਂ ਲੱਗਦਾ ਵੀ ਇਦਾਂ ਦਲੀਆ ਫਲੀਆ ਜਿਹਾ ਬਣਾਉਣ ਦੀ ਯਤਨ ਕੀਤੇ ਗਏ, ਕੋਸ਼ਿਸ਼ ਕੀਤੀ ਗਈ?
ਜਿਸ ਤਰ੍ਹਾਂ ਗੁੜਾ ਸਾਹਿਬ, 2022 ਦੇ ਇਲੈਕਸ਼ਨ ਤੋਂ ਪਹਿਲਾਂ ਚੰਨੀ ਸਾਹਿਬ ਜਦੋਂ ਸੀਐਮ ਸੀਗੇ, ਬਸਪਾ ਚੋਂ ਛੱਡ ਕੇ ਸੁਖਵਿੰਦਰ ਕੋਟਲੀ ਹੁਣੀ ਆਉਂਦੇ ਆ, ਅੰਮ੍ਰਿਤ ਭੋਂਸਲੇ ਆਉਂਦੇ ਆ, ਹੋਰ ਵੀ ਕਈ ਆਗੂ ਜਿਹੜੇ ਆ, ਉਹ ਕਾਂਗਰਸ ਵਿੱਚ ਸ਼ਾਮਲ ਹੁੰਦੇ ਆ।
ਜੀ। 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 ਜੀ ਜੀ। ਜੀ। ਜੀ।
ਇਹਨਾਂ ਦੀ ਜਿਹੜੀ ਮੀਟਿੰਗ ਆ, ਇੱਕ ਇਹਨਾਂ ਦੇ ਜਿਹੜੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਆ ਰਾਜਾ ਵੜਿੰਗ, ਉਹਨਾਂ ਦੀ ਅਗਵਾਈ ਵਿੱਚ ਇਸ ਮੁੱਦੇ ਨੂੰ ਲੈ ਕੇ ਪਹਿਲਾਂ ਮੀਟਿੰਗ ਹੋਈ ਸੀਗੀ, ਉਹਨਾਂ ਦੇ ਉੱਥੇ ਵਿਚਾਰ ਚਰਚਾ ਹੋਈ ਆ। ਇੱਕ ਸਟੋਰੀ ਵੀ ਲੱਗੀ ਸੀ ਅਖਬਾਰ ਵਿੱਚ। ਉਹਦੇ ਵਿੱਚ ਚੰਨੀ ਸਾਹਿਬ, ਰਾਜਕੁਮਾਰ ਵੇਰਕਾ ਤੇ ਹੋਰ ਕਈ, ਸ਼ਮਸ਼ੇਰ ਸਿੰਘ ਦੁੱਲੋ, ਕਈ ਜਿਹੜੇ ਐਸਸੀ ਆਗੂ ਸੀਗੇ, ਉਹਨਾਂ ਨੂੰ ਉਸ ਮੀਟਿੰਗ ਵਿੱਚ ਨਹੀਂ ਸੱਦਿਆ ਗਿਆ। ਤੇ ਇਹ ਇੱਕ ਰਣਨੀਤੀ ਤਹਿਤ ਹੀ ਜਿਹੜੀ ਆ ਕਾਂਗਰਸ ਨੇ ਕੀਤਾ ਆ, ਜਦ ਕਿ ਇਹਨਾਂ ਦੋਵਾਂ ਵਿਚਾਰਧਾਰਾ ਦਾ ਆਪਸ ਵਿੱਚ ਕੋਈ ਵੀ ਮੇਲ ਨਹੀਂ ਹੈਗਾ।
ਇੱਥੇ ਇਹ ਵੀ ਬਣਦਾ ਹੈ ਕਿ ਜਿਵੇਂ ਪਾਰਲੀਮੈਂਟ ਦੇ ਵਿੱਚ ਜਦੋਂ ਅਮਿਤ ਸ਼ਾਹ ਨੇ ਇਹ ਗੱਲ ਕਹੀ ਸੀ ਤੇ ਉਸ ਵੇਲੇ ਚਰਨਜੀਤ ਸਿੰਘ ਚੰਨੀ, ਨਵਜੀਤ ਸਿੰਘ ਦੇ ਪਿਤਾ ਜੀ, ਮੌਕੇ ਦੇ ਐਮਪੀ, ਬਿਲਕੁਲ ਉਸ ਪਾਰਲੀਮੈਂਟ ਦੇ ਹਾਲ ਦੇ ਵਿੱਚ ਵੀ ਸੀ। ਉਸ ਵੇਲੇ ਉਹਨਾਂ ਨੇ ਕੋਈ ਗੱਲ ਆਖੀ ਨਹੀਂ, ਉੱਠ ਕੇ ਖੜੇ ਹੋ ਕੇ ਬਾਂਹ ਖੜੀ ਕਰਕੇ, ਨਹੀਂ ਬਈ ਇਹ ਗੱਲ ਗਲਤ ਹੈ?
ਉਸ ਵੇਲੇ ਕਾਂਗਰਸ ਪਾਰਟੀ ਵੱਲੋਂ ਰਾਹੁਲ ਗਾਂਧੀ ਹੁਣੀ ਹੋਰਾਂ ਨੇ ਵਿਰੋਧ ਕੀਤਾ ਪਰ ਚੰਨੀ ਸਾਹਿਬ ਵੱਲੋਂ ਨਾ ਤਾਂ ਪਾਰਲੀਮੈਂਟ ਵਿੱਚ ਇਸ ਦਾ ਵਿਰੋਧ ਕੀਤਾ ਗਿਆ, ਨਾ ਹੀ ਸੜਕ ਤੇ ਵਿਰੋਧ ਕੀਤਾ ਗਿਆ, ਨਾ ਹੀ ਕੋਈ ਉਹਨਾਂ ਦਾ ਮੀਡੀਆ ਦੇ ਵਿੱਚ ਬਿਆਨ ਵੀ ਆਇਆ ਆ।
ਜੀ।
ਨਵਜੀਤ ਸਿੰਘ ਚੰਨੀ ਹੁਣੀ ਜੋ ਫਿਲੌਰ ਹਲਕੇ ਵਿੱਚ ਕਾਫੀ ਸਰਗਰਮ ਹੈ ਤੇ ਉਹਨਾਂ ਦੀ ਅਗਵਾਈ ਵਿੱਚ ਹੀ ਗੁਰਾਇਆ ਤੇ ਫਿਲੌਰ ਦੇ ਵਿੱਚ ਇਹ ਜਿਹੜੇ ਦੋ ਪ੍ਰੋਟੈਸਟ ਆ ਹੋਏ ਆ।
ਵੈਸੇ ਪ੍ਰੋਟੈਸਟ ਜਿਹੜਾ ਆ ਹਰ ਇੱਕ ਦਾ ਸੰਵਿਧਾਨਕ ਹੱਕ ਹੈ, ਚਾਹੇ ਮਹੀਨੇ ਬਾਅਦ ਕਰੇ ਤਾਂ ਵੈਸੇ 6 ਮਹੀਨੇ ਬਾਅਦ ਵੀ ਕਰ ਸਕਦੇ, ਕੋਈ ਐਡੀ ਗੱਲ ਨਹੀਂ। ਪ੍ਰੋਟੈਸਟ ਕਰਨਾ ਹਰ ਇੱਕ ਦਾ ਸੰਵਿਧਾਨਕ ਹੱਕ ਹੈ, ਆਵਾਜ਼ ਬੁਲੰਦ ਕਰਨਾ ਹਰ ਇੱਕ ਦਾ ਹੱਕ ਹੈ, ਜਿਵੇਂ ਤੁਸੀਂ ਵੀ ਅੱਜ ਕਰ ਰਹੇ ਹੋ, ਹਰ ਇੱਕ ਦਾ ਸੰਵਿਧਾਨਕ ਹੱਕ ਹੈ। ਇਦਾਂ ਵੀ ਲੱਗਦਾ ਵੀ ਇਦਾਂ ਤਾਂ ਨਹੀਂ ਹੁਣ ਪ੍ਰੋਟੈਸਟ ਕੀਤਾ, ਜਦੋਂ ਤੋਂ ਮਾਨਯੋਗ ਚਰਨਜੀਤ ਸਿੰਘ ਚੰਨੀ ਐਮਪੀ ਬਣੇ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਉਦੋਂ ਤੋਂ ਹਲਕਾ ਫਿਲੌਰ ਦੇ ਵਿੱਚ ਉਹਨਾਂ ਦੀ ਹਾਜ਼ਰੀ ਬਹੁਤੀ ਦੇਖਣ ਨੂੰ ਨਹੀਂ ਮਿਲੀ।
ਹਾਂਜੀ।
ਤੇ ਸੋਸ਼ਲ ਮੀਡੀਆ ਤੇ ਇਹ ਆ ਰਿਹਾ ਸੀ ਵੀ ਚੰਨੀ ਜੀ ਗੁੰਮ, ਚੰਨੀ ਜੀ ਲਾਪਤਾ। ਵੀ ਚਲੋ ਸੋਚਿਆ ਵੀ ਚਲੋ ਇਹਨਾਂ ਨੇ ਵੀ ਚਲੋ ਮਾੜੀ ਮੋਟੀ ਹਾਜ਼ਰੀ ਲਾ ਦਈਏ, ਲਾਪਤਾ ਤਾਂ ਨਹੀਂ ਲੋਕ ਕਹਿਣਗੇ। ਇਦਾਂ ਵੀ ਮਹਿਸੂਸ ਕਰਦੇ ਹੋ?
ਹਾਂਜੀ ਗੁੜਾ ਸਾਹਿਬ, ਤੁਹਾਡੀ ਗੱਲ ਬੜੀ ਵਾਜਬ ਆ, ਕਿਉਂਕਿ ਜੇ ਗਰਾਊਂਡ ਫਲੋਰ ਦੀ ਗੱਲ ਕੀਤੀ ਜਾਵੇ
ਜੀ,
ਚੰਨੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਦੀ ਇਲੈਕਸ਼ਨ ਸੀਗੀ ਤਾਂ ਉਹਨਾਂ ਨੇ ਗੁਰਾਇਆਂ ਦੇ ਵਿੱਚ ਇੱਕ ਮੀਟਿੰਗ ਜ਼ਰੂਰ ਕੀਤੀ ਆ। ਉਸ ਤੋਂ ਬਾਅਦ ਉਹ ਗੁਰਾਇਆਂ ਦੇ ਵਿੱਚ ਨਜ਼ਰ ਨਹੀਂ ਆਏ, ਨਾ ਜਲੰਧਰ ਹਲਕੇ ਦੇ ਵਿੱਚ ਕੋਈ ਸਰਗਰਮੀ ਦਿਖਾਈ, ਕਿਉਂਕਿ ਜਿਸ ਤਰ੍ਹਾਂ ਜਲੰਧਰ ਲੋਕ ਸਭਾ ਹਲਕੇ ਵਿੱਚ ਦੇ ਵੋਟਰਾਂ ਨੇ ਚੰਨੀ ਸਾਹਿਬ ਨੂੰ ਜੂਨ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਇਆ ਸੀ, ਲੋਕਾਂ ਨੂੰ ਆਸ ਸੀ, ਕਿਉਂਕਿ ਚੰਨੀ ਸਾਹਿਬ ਸੀਐਮ ਰਹਿ ਚੁੱਕੇ ਆ, ਇਹਨਾਂ ਦੀ ਅਪਰੋਚ ਸੀਗੀ ਤੇ ਕੰਮ ਕਰਨ ਦਾ ਉਹ ਮਾਦਾ ਵੀ ਰੱਖਦੇ ਸੀ, ਜਿਸ ਤਰ੍ਹਾਂ ਉਹਨਾਂ ਨੇ 3 ਮਹੀਨੇ ਕੰਮ ਕੀਤਾ ਆ, ਤੇ ਲੋਕਾਂ ਨੂੰ ਕਾਫੀ ਆਸ ਸੀਗੀ ਕਿ ਚੰਨੀ ਸਾਹਿਬ ਵੱਡੇ ਪ੍ਰੋਜੈਕਟ ਜਿਹੜੀ ਜਲੰਧਰ ਲੋਕ ਸਭਾ ਹਲਕੇ ਨੂੰ ਦੇਣਗੇ ਤੇ ਵੱਡੇ ਜਿਹੜੇ ਫੰਡ ਆ, ਜਿਹੜੇ ਐਮਪੀ ਨੂੰ ਫੰਡ ਮਿਲਦੇ ਆ, ਉਹ ਵੀ ਜਲੰਧਰ ਲੋਕ ਸਭਾ ਹਲਕੇ ਦੇ ਵਿਕਾਸ ਲਈ ਆਉਣਗੇ। ਪਰ ਹੁਣ ਜੇ ਜੂਨ ਤੋਂ ਲੈ ਕੇ ਗੱਲ ਕਰੀਏ ਤਾਂ 7-8 ਮਹੀਨੇ ਹੋ ਗਏ ਆ, ਨਾ ਤਾਂ ਕੋਈ ਫੰਡ ਆਇਆ ਐਮਪੀ ਦੇ, ਐਮਪੀ ਫੰਡ ਵੀ ਕੋਈ ਚੰਨੀ ਸਾਹਿਬ ਵੱਲੋਂ ਨਹੀਂ ਆਇਆ ਹਜੇ ਤੱਕ, ਤੇ ਨਾ ਹੀ ਚੰਨੀ ਸਾਹਿਬ ਦੀ ਜਿਹੜੀ ਸਰਗਰਮੀ ਆ ਉਹ ਨਜ਼ਰ ਆ ਰਹੀ ਆ। ਲੋਕ ਕਾਫੀ ਨਿਰਾਸ਼ ਤੇ ਕਾਫੀ ਹਤਾਸ਼ ਆ। ਅਕਸਰ ਗੁੜਾ ਸਾਹਿਬ ਆਪਾਂ ਜਦੋਂ ਲੋਕਾਂ ਨੂੰ ਮਿਲਦੇ ਆ, ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਆ, ਤਾਂ ਲੋਕ ਅਕਸਰ ਇਹ ਗੱਲਾਂ ਕਰਦੇ ਆ ਵੀ ਚੰਨੀ ਸਾਹਿਬ ਜਲੰਧਰ ਹਲਕੇ ਤੋਂ ਲੱਗਦਾ ਗੁੰਮ ਹੋ ਗਿਆ ਕਿਤੇ, ਜਲੰਧਰ ਲੋਕ ਸਭਾ ਵਿੱਚ ਉਹ ਨਜ਼ਰ ਨਹੀਂ ਆਉਂਦੇ। ਕਈਆਂ ਕੋ ਮੈਨੂੰ ਇਹ ਕਨਸੋਆਂ ਵੀ ਮਿਲੀਆਂ ਆ ਕਿ ਕਈ ਲੋਕ, ਕਈ ਲੀਡਰ ਆਉਣ ਵਾਲੇ ਦਿਨਾਂ 'ਚ ਚੰਨੀ ਸਾਹਿਬ ਦੇ ਗੁੰਮਸ਼ੁਦਾ ਦੇ ਪੋਸਟਰ ਵੀ ਲਾ ਸਕਦੇ ਆ।
ਵੈਸੇ ਲੋਕਾਂ ਦਾ ਹੱਕ ਹੈ, ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਇਜ਼ਹਾਰ ਜਿਹੜਾ ਕਰ ਸਕਦੇ ਨੇ, ਲੋਕ ਕਰਦੇ ਵੀ ਨੇ। ਅੱਛਾ, ਤੁਸੀਂ ਲੋਕਾਂ ਤੱਕ ਜਾਣ ਦੀ ਗੱਲ ਕੀਤੀ ਹੈ, ਇੱਥੇ ਗੱਲ ਦੱਸਿਓ, ਵੈਸੇ ਇਕੱਲੇ ਚਰਨਜੀਤ ਸਿੰਘ ਚੰਨੀ ਦੀ ਨਹੀਂ, ਸਾਰੇ ਲੀਡਰਾਂ ਦੀ। ਲੋਕ ਓਨਾ ਚਿਰ ਹੀ ਜਾਣਦੇ ਨੇ ਲੀਡਰਾਂ ਨੂੰ ਜਿੰਨਾ ਚਿਰ ਲੀਡਰ ਵੋਟ ਮੰਗਣ ਆਉਂਦੇ ਵੋਟਰਾਂ ਦੇ ਕੋਲੋਂ।
ਹਾਂਜੀ।
ਵੀ ਐਤਕੀ ਫੇਰ ਸਾਨੂੰ ਪਾ ਦਿਓ, ਐਤਕੀ ਫੇਰ ਸਾਨੂੰ ਪਾ ਦਿਓ, ਐਤਕੀ ਫੇਰ ਸਾਨੂੰ ਪਾ ਦਿਓ। ਕਦੀ ਇਦਾਂ ਦਾ ਮੌਕਾ ਵੀ ਆਉਂਦਾ, ਮੰਨ ਲਓ ਚਰਨਜੀਤ ਸਿੰਘ ਚੰਨੀ ਇਸ ਵੇਲੇ ਐਮਪੀ ਹੈ, ਵੀ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਆ, ਜਿਹੜੀਆਂ ਪਾਰਲੀਮੈਂਟ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ, ਕਾਨੂੰਨ ਘੜੇ ਜਾਂਦੇ ਨੇ ਲੋਕਾਂ ਦੇ ਹਿੱਤਾਂ ਦੇ ਵਿੱਚ, ਵੀ ਉਹ ਵੀ ਲੋਕਾਂ ਦੇ ਵਿੱਚ ਲੈ ਕੇ ਜਾਣ, ਹਰਮਨ ਪਿਆਰੇ ਜਿਹੇ ਮਿੱਠੇ ਮਿੱਠੇ, ਹੈਂ, ਜਿਵੇਂ ਉਹ ਗੱਲ ਆਉਂਦੀ ਹੁੰਦੀ ਸੀ ਵੀ ਮੈਂ ਤਾਂ ਟੈਂਟ ਵੀ ਲਾ ਲੈਂਦਾ, ਮੈਂ ਤਾਂ ਬੱਕਰੀਆਂ ਵੀ ਚੋ ਲੈਂਦਾ, ਮੈਂ ਤਾਂ ਮੰਜੇ ਵੀ ਬੁਣ ਲੈਂਦਾ, ਹਨਾ?
ਹਾਂਜੀ,
ਏਦਾਂ ਨਹੀਂ ਦੱਸਦੇ ਆ ਕੇ ਵੀ ਤੁਹਾਡੇ ਉੱਥੇ ਬੈਠ ਕੇ ਤੁਹਾਡੇ ਵਾਸਤੇ ਇਹ ਸਕੀਮਾਂ ਤਿਆਰ ਕੀਤੀਆਂ ਜਿਹਦੇ ਨਾਲ ਲੋਕਾਂ ਦਾ ਭਲਾ ਹੋਣਾ। ਲੋਕਾਂ ਤੱਕ ਸਕੀਮਾਂ ਪਹੁੰਚਦੀਆਂ ਨਹੀਂ, ਵੋਟ ਲੈ ਕੇ ਪਾਰਲੀਮੈਂਟ ਦੇ ਵਿੱਚ ਜਾ ਬਹਿੰਦੇ ਨੇ, ਮੁੜ ਕੇ ਦਿਸਦਾ ਕੋਈ ਨਹੀਂ। ਜਦ ਕਿ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਇਕੱਲੇ ਪੁਤਲੇ ਫੂਕਣੇ ਹੀ ਨਹੀਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਹੀ ਨਹੀਂ। ਵੈਸੇ ਸੰਵਿਧਾਨਕ ਹੱਕ ਹੈ, ਪਰ ਲੋਕਾਂ ਦਾ ਵੀ ਸੰਵਿਧਾਨਕ ਹੱਕ ਹੈ ਵੀ ਜਿਸ ਲੀਡਰ ਨੂੰ ਬਣਾ ਕੇ ਅਸੀਂ ਭੇਜਿਆ, ਉਹ ਸਾਨੂੰ ਸਾਡੀਆਂ ਸਹੂਲਤਾਂ ਵੀ ਸਾਡੇ ਤੱਕ ਲੈ ਕੇ ਆਵੇ, ਸਾਨੂੰ ਅਵੇਅਰ ਵੀ ਕਰੇ। ਕੀ ਕਹਿਣਾ ਚਾਹੋਗੇ?
ਦੇਖੋ ਗੁੜਾ ਸਾਹਿਬ, ਭਾਰਤ ਨੂੰ ਲੋਕਤੰਤਰ ਦੀ ਮਾਂ ਮੰਨਿਆ ਜਾਂਦਾ ਆ, ਪਰ ਭਾਰਤੀ ਲੀਡਰਾਂ ਦੀ ਇਹ ਤਰਾਸਦੀ ਆ ਕਿ ਲੀਡਰ ਜਿਹੜੇ ਵੋਟ ਲੈ ਲੈਂਦੇ ਆ ਲੋਕਾਂ ਦੇ ਨਾਲ ਲੁਭਾਵਣੇ ਵਾਅਦੇ ਕਰਕੇ, ਪਰ ਜਦੋਂ ਲੀਡਰ ਵੋਟ ਲੈ ਕੇ ਜਿੱਤ ਜਾਂਦੇ, ਕੁਰਸੀ ਤੇ ਬਹਿ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਵਾਅਦੇ ਹੁੰਦੇ ਆ ਉਹ ਲਾਰੇ ਬਣ ਜਾਂਦੇ ਆ। ਤੇ ਇਹ ਲੋਕਾਂ ਨਾਲ ਕਈ ਵਾਰ ਧਰੋਹ ਹੋ ਚੁੱਕਾ ਆ। ਲਗਾਤਾਰ 75 76 ਸਾਲ ਤੋਂ ਲੋਕਾਂ ਨਾਲ ਇਹ ਧਰੋਹ ਹੁੰਦਾ ਆਇਆ ਆ ਤੇ ਮੈਨੂੰ ਲੱਗਦਾ ਹੁੰਦਾ ਆਊਗਾ, ਕਿਉਂਕਿ ਲੋਕ ਵੀ ਇੰਨੇ ਅਵੇਅਰ ਨਹੀਂ ਹੈਗੇ। ਜਿਸ ਤਰ੍ਹਾਂ ਤੁਸੀਂ ਸਕੀਮਾਂ ਦੀ ਗੱਲ ਕੀਤੀ, ਸੈਂਟਰ ਸਰਕਾਰ ਦੀਆਂ ਕਾਫੀ ਸਕੀਮਾਂ ਹੈਗੀਆਂ ਆ, ਬਹੁਤ ਸਾਰੀਆਂ ਸਕੀਮਾਂ ਆ।
ਬਹੁਤ ਸਾਰੀਆਂ ਸਕੀਮਾਂ।
ਐਮਪੀ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਜੋ ਵੀ ਸੈਂਟਰ ਸਰਕਾਰ ਦੀਆਂ ਸਕੀਮਾਂ ਆ ਉਹਦੇ ਲਈ ਉਸ ਹਲਕੇ ਦੇ ਵਿੱਚ ਅਵੇਅਰਨੈਸ ਕੈਂਪ ਲਾਏ ਜਾਣ ਤਾਂ ਕਿ ਲੋਕਾਂ ਨੂੰ ਜਾਣਕਾਰੀ ਮਿਲੇ, ਕਿਉਂਕਿ ਸਰਕਾਰਾਂ ਇੰਨੀਆਂ ਇੰਨੀਆਂ ਸੈਮੀਨਾਰ ਨਹੀਂ ਕਰਦੀਆਂ।
ਲੋਕ ਸਭਾ ਮੈਂਬਰ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹ ਅਵੇਅਰਨੈਸ ਕੈਂਪ ਲਾਉਣ, ਲੋਕਾਂ ਨੂੰ ਜਾਗਰੂਕ ਕਰਨ, ਆਹ ਸਕੀਮਾਂ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਆ, ਇਹ ਤੁਹਾਡੇ ਲਾਭ ਲਈ ਆ, ਤਾਂ ਕਿ ਉਹਦਾ ਲੋਕ ਵੱਧ ਤੋਂ ਵੱਧ ਲਾਭ ਉਠਾ ਸਕਣ।
ਬਿਲਕੁਲ ਜੀ, ਜਿਵੇਂ ਪ੍ਰਦੀਪ ਰਾਜਾ ਜੀ ਨੇ ਕਿਹਾ ਕਿ ਸੈਮੀਨਾਰ ਲਾਉਣੇ ਚਾਹੀਦੇ, ਜਿੱਥੇ ਲੋਕਾਂ ਦੇ ਵਿੱਚ ਜਾਣ ਦਾ ਇੱਕ ਬਹਾਨਾ ਲੱਭਦੇ ਆ ਵੀ ਪ੍ਰੋਟੈਸਟ ਹੀ ਕਰ ਲਓ, ਚਲੋ ਕਿਸੇ ਦਾ ਪੁਤਲਾ ਹੀ ਫੂਕ ਲਓ, ਕਿਤੇ ਸੜਕ ਹੀ ਰੋਕ ਲਓ, ਕਿਤੇ ਮੁਜ਼ਾਹਰਾ ਹੀ ਕਰ ਲਓ। ਇਹਦੀ ਜਗ੍ਹਾ ਤੇ ਜਾਣਾ ਤਾਂ ਲੋਕਾਂ 'ਚ ਹੀ ਆ। ਜੇਕਰ ਇਹ ਸਰਕਾਰੀ ਸਕੀਮਾਂ ਲੋਕਾਂ ਤੱਕ ਲੈ ਜਾਣ ਵੀ ਕੇਂਦਰ ਸਰਕਾਰ ਦੀ ਆਹ ਸਕੀਮ ਆਵੇ, ਆਹ ਮਜ਼ਦੂਰਾਂ ਵਾਸਤੇ ਆਵੇ, ਆਹ ਕਿਸਾਨਾਂ ਵਾਸਤੇ ਆਵੇ, ਆਹ ਮੁਲਾਜ਼ਮਾਂ ਵਾਸਤੇ ਆਵੇ, ਇਹ ਆਮ ਲੋਕਾਂ ਵਾਸਤੇ ਆ, ਬਹਾਨਾ ਤਾਂ ਹੈ ਲੋਕਾਂ ਤੱਕ ਜਾਣ ਦਾ। ਅੱਛਾ, ਜਦੋਂ ਸਕੀਮਾਂ ਵੀ ਦੱਸਤੀਆਂ, ਅਵੇਅਰ ਵੀ ਕਰ ਦਿੱਤਾ, ਪ੍ਰਦੀਪ ਰਾਜਾ ਜੀ, ਦੁੱਖ ਲੱਗਦਾ, ਜਿਹੜੀਆਂ ਸਰਕਾਰੀ ਸਕੀਮਾਂ ਨਾ, ਉਹ ਅਫਸਰਾਂ ਦੇ ਦਫ਼ਤਰਾਂ ਦੀਆਂ ਫਾਈਲਾਂ ਦੱਬੀਆਂ ਰਹਿ ਜਾਂਦੀਆਂ। ਅਫਸਰਾਂ ਨੂੰ ਇਹ ਪਤਾ ਵੀ ਸਾਨੂੰ ਕਿਹੜਾ ਕੋਈ ਪੁੱਛਣ ਵਾਲਾ।
ਹਾਂਜੀ।
ਅਫਸਰ ਅੱਗੇ ਪੰਚ ਸਰਪੰਚ ਤੇ ਲੋਕਾਂ ਨੂੰ ਨਹੀਂ ਦੱਸਦੇ ਸਰਕਾਰ ਦੀਆਂ ਸਕੀਮਾਂ। ਉਹਨਾਂ ਨੂੰ ਪਤਾ ਵੀ ਜੇ ਅਸੀਂ ਦੱਸਿਆ ਤਾਂ ਸਾਨੂੰ ਉਹਦੇ ਤੇ ਪਹਿਰਾ ਦੇਣਾ ਪੈਣਾ, ਕਲਮ ਘਸਾਉਣੀ ਪੈਣੀ ਆ, ਪੇਪਰ ਕਾਲੇ ਕਰਨੇ ਪੈਣੇ ਆ। ਉਹ ਕਹਿੰਦੇ ਅਸੀਂ ਵੀ ਇਦਾਂ ਹੀ ਠੀਕ ਹਾਂ। ਜਿੱਦਾਂ ਦੇ ਲੀਡਰ ਤੇ ਉਦਾਂ ਦੇ ਵੀ ਅਫਸਰ ਬਣ ਜਾਂਦੇ ਆ। ਨਰੇਗਾ ਸਕੀਮ ਦੇ ਤਹਿਤ ਅਗਰ ਪੂਰਾ ਤਨ ਮਨ ਦੇ ਨਾਲ ਕੰਮ ਕਰ ਲਿਆ ਜਾਵੇ, ਪਿੰਡਾਂ ਦੀ ਨੁਹਾਰ ਬਦਲ ਜਾਊ। ਪਰ ਉਹ ਕੇਂਦਰ ਦੀ ਸਕੀਮ ਆ, ਕੇਂਦਰ ਦੇ ਵਿੱਚ ਇਹ ਤੁਹਾਨੂੰ ਪਤਾ ਵੀ ਬੈਠੇ, ਤੁਹਾਨੂੰ ਪਤਾ ਵੀ ਉਹ ਬਹਾਨੇ ਜਿਹੇ ਨਾਲ ਪ੍ਰੋਟੈਸਟ ਤਾਂ ਕਰੀ ਜਾਂਦੇ ਆ ਨਾ, ਉਹ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਲੈ ਕੇ ਜਾਣੀ ਤਾਂ ਉਹਦੇ ਤੇ ਪਹਿਰਾ ਦੇਣ ਦਾ ਕੰਮ ਨਹੀਂ ਕਰਦੇ।
ਇਹ ਤਾਂ ਹੈ।
ਨਰੇਗਾ ਦੇ ਤਹਿਤ ਬਹੁਤ ਸਾਰੀਆਂ ਸਕੀਮਾਂ ਇਦਾਂ ਦੀਆਂ ਪੁਰਾਣੇ ਸਮੇਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਜਿਹੜੇ ਸਬਸਿਡੀ ਵਾਲੇ ਲੋਨ ਹੈਗੇ ਨੇ, ਬਹੁਤ ਸਾਰੀਆਂ ਕੇਂਦਰ ਦੀਆਂ ਸਕੀਮਾਂ, ਜੇ ਉੱਥੇ ਸਕੀਮਾਂ ਲੋਕਾਂ ਤੱਕ ਲੈ ਕੇ ਨਹੀਂ ਜਾਣੀਆਂ ਤਾਂ ਉੱਥੇ ਜਾਂਦੇ ਵੀ ਕੀ ਕਰਨ ਲਾਲ ਬੱਤੀਆਂ ਦੇ ਵਿੱਚ ਦਿੱਲੀ ਨੂੰ? ਦੇਖੋ, ਲੋਕਾਂ ਤੱਕ ਸਕੀਮਾਂ ਜਿਹੜੀਆਂ ਇਹਨਾਂ ਨੂੰ ਲੈ ਕੇ ਜਾਣੀਆਂ ਚਾਹੀਦੀਆਂ। ਜਿਵੇਂ ਆਪ ਜੀ ਨੇ ਕਿਹਾ, ਪਹਿਲਾਂ ਤਾਂ ਸੈਮੀਨਾਰ ਲਾਉਣੇ ਚਾਹੀਦੇ ਆ, ਫਿਰ ਅਫਸਰਾਂ ਤੇ ਵੀ ਪਹਿਰਾ ਦੇਣਾ ਚਾਹੀਦਾ ਵੀ ਅਫਸਰ ਉਹ ਸਕੀਮਾਂ ਲੋਕਾਂ ਤੱਕ ਲਾਗੂ ਲੈ ਕੇ ਜਾਂਦੇ ਵੀ ਆ ਕਿ ਨਹੀਂ। ਜੇ ਲੈ ਕੇ ਵੀ ਜਾਂਦੇ, ਕੀ ਇਮਾਨਦਾਰੀ ਨਾਲ ਲੈ ਕੇ ਜਾਂਦੇ ਆ, ਕੀ ਲੋਕਾਂ ਤੱਕ ਉਹ ਸਕੀਮਾਂ ਪਹੁੰਚਦੀਆਂ? ਇਹ ਕੰਮ ਲੀਡਰ ਨਹੀਂ ਕਰਦੇ। ਲੀਡਰ ਬਸ ਵੋਟਾਂ ਦੇ ਦਿਨਾਂ 'ਚ ਲੋਕਾਂ ਤੱਕ, ਇੱਕ ਲੋਕ ਵੀ ਉਦਾਂ ਦੇ ਹੀ ਆ, ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਇਹਨਾਂ ਦੇ ਘਰ ਦੇ ਮੂਹਰੇ ਖੜੇ ਹੀ ਹੁੰਦੇ ਆ, ਘੱਟੋ ਘੱਟ ਉਦੋਂ ਤਾਂ ਪੁੱਛ ਲਓ।
ਲੋਕ ਵੀ ਨਹੀਂ ਸਵਾਲ ਕਰਦੇ।
ਉਦੋਂ ਵੀ ਆਓ ਜੀ, ਆਓ ਜੀ, ਆਓ ਜੀ, ਆਓ ਜੀ, ਅੰਦਰ ਬਿਠਾਲ ਕੇ ਪਿਆਰ ਜਿਹੇ ਨਾਲ, ਲਾਡ ਜਿਹੇ ਨਾਲ ਸੈਲਫੀਆਂ ਲੈ ਕੇ ਇਦਾਂ ਨਾ ਫੋਟੋਆਂ ਖਿੱਚ ਖਿੱਚ ਕੇ ਭੇਜਦੇ ਆ, ਜਿਵੇਂ ਅਮਿਤ ਸ਼ਾਹ ਨੇ ਕਿਹਾ ਵੀ ਤੁਹਾਨੂੰ ਸਵਰਗ ਮਿਲ ਜਾਣਾ, ਜਿੱਦਾਂ ਇਹਨਾਂ ਨੂੰ ਸਵਰਗ ਸੱਚੀ ਮਿਲ ਗਿਆ ਹੁੰਦਾ।
ਸਹੀ ਗੱਲ।
ਤੇ ਅਸਲ ਦੇ ਵਿੱਚ ਪ੍ਰਦੀਪ ਰਾਜਾ ਜੀ, ਜਿੰਨੀਆਂ ਸਰਕਾਰੀ ਸਕੀਮਾਂ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਲੋਕਾਂ ਤੱਕ ਲੈ ਕੇ ਜਾਣੀਆਂ ਔਰ ਲਾਗੂ ਕਰਵਾਉਣੀਆਂ। ਅਫਸਰਾਂ ਤੇ ਵੀ ਦਬਦਬਾ, ਉਹਨਾਂ ਤੇ ਵੀ ਮਤਲਬ ਪੂਰੀ ਨਿਗਾਹ ਰੱਖਣੀ ਵੀ ਕੀ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਕੁਝ ਨਹੀਂ ਹੁੰਦਾ ਪਿਆ।
ਇਹਦੇ ਵਿੱਚ ਜਿਹੜੀ ਵੱਡੀ ਗਲਤੀ ਲੀਡਰਾਂ ਦੀ ਮੈਂ ਮੰਨਦਾ ਆ, ਕਿਉਂਕਿ ਲੀਡਰ ਕੁਰਸੀ ਦੇ ਭੁੱਖੇ ਹੁੰਦੇ ਆ। ਜਦੋਂ ਲੀਡਰਾਂ ਨੂੰ ਕੁਰਸੀ ਮਿਲ ਜਾਂਦੀ ਆ ਤਾਂ ਉਹ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਨਹੀਂ ਦਿੰਦੇ। ਉਹ ਆਪਣੀ ਜਿਹੜੀ ਉਹਨਾਂ ਕੋਲ ਪਾਵਰ ਮਿਲ ਜਾਂਦੀ ਹੈ, ਐਮਪੀ ਦੀ ਪਾਵਰ ਜਿਹੜੀ ਬਹੁਤ ਵੱਡੀ ਪਾਵਰ ਆ, ਉਹਨਾਂ ਦੇ ਦਿੱਲੀ ਦੇ ਵਿੱਚ ਲਿੰਕ ਬਣ ਜਾਂਦੇ ਕਾਫੀ, ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ, ਆਪਣੇ ਪਰਿਵਾਰ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਸੁਸਾਇਟੀ ਵਿੱਚ, ਉਹਦੇ ਲਈ ਕੰਮ ਕਰਦੇ ਆ, ਨਾ ਕਿ ਲੋਕਾਂ ਲਈ।
ਤੇ ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ ਜੋ ਜਿਹੜਾ ਪ੍ਰੋਟੈਸਟ ਕੱਲ ਹੋਇਆ ਹੈਗਾ?
ਦੇਖੋ ਜੀ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਜਿਹੜਾ ਆ, ਇਹ ਜਿਹੜੇ ਸਲੋਗਨ ਤਿਆਰ ਕੀਤੇ ਗਏ ਆ ਕਾਂਗਰਸ ਲਈ ਤਾਂ ਇਹ ਫਿੱਟ ਹੋ ਸਕਦੇ ਆ, ਪਰ ਜੇ ਵਿਚਾਰਧਾਰਕ ਤੌਰ ਤੇ ਦੇਖਿਆ ਜਾਵੇ ਤਾਂ ਗਾਂਧੀਵਾਦ ਤੇ ਅੰਬੇਦਕਰ ਵਾਦ ਵਿੱਚ ਇੱਕ ਬਹੁਤ ਵੱਡਾ ਫਰਕ ਆ, ਬਹੁਤ ਵੱਡੀ ਖਾਈ ਆ, ਜਿਹੜੀ ਇੱਕ ਪਲੇਟਫਾਰਮ ਤੇ ਇਹ ਇਕੱਠੇ ਨਹੀਂ ਹੋ ਸਕਦੇ। ਕਿਉਂਕਿ ਮੈਂ ਗੁੜਾ ਸਾਹਿਬ ਤੁਹਾਨੂੰ ਇੱਕ ਗੱਲ ਦੱਸਦਾ ਆ, ਕਿਉਂਕਿ ਇੱਕ ਵਾਰ ਮਹਾਤਮਾ ਗਾਂਧੀ ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਮੁਲਾਕਾਤ ਹੁੰਦੀ ਆ, ਉਹਦੇ ਵਿੱਚ ਮਹਾਤਮਾ ਗਾਂਧੀ ਕਹਿੰਦੇ ਆ ਕਿ ਮੈਂ ਵੀ ਇਸ ਸਮਾਜ ਨੂੰ, ਮੈਂ ਵੀ ਦਲਿਤ ਸਮਾਜ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਆ, ਮੈਂ ਵੀ ਇਹਨਾਂ ਦੇ ਦੁੱਖ ਦੂਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਵੀ ਜਾਤ ਪਾਤ ਖਤਮ ਕਰਨ ਦਾ, ਜਿਹੜਾ ਜਾਤ ਪਾਤ ਦਾ ਪਾੜਾ ਆ, ਜਿਹੜਾ ਛੂਆਛਾਤ ਆ, ਉਹ ਖਤਮ ਕਰਨ ਦੀ ਮੈਂ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ ਕਰ ਰਿਹਾ ਆ। ਤੇ ਉਹ ਉੱਥੇ ਕਹਿੰਦੇ ਆ ਕਿ ਮੈਂ ਵੀ ਦੇਖੋ ਮੇਰੇ ਤਨ ਤੇ ਕਿੰਨੇ ਕੁ ਕੱਪੜੇ ਆ ਕਿਤੇ, ਮੈਂ ਇੱਕ ਚਾਦਰ ਬਸ ਓੜੀ ਹੋਈ ਆ ਤੇ ਧੋਤੀ ਪਾਈ ਆ। ਤੁਸੀਂ ਦੇਖੋ, ਤੁਸੀਂ ਕੋਟ ਪੈਂਟ ਪਾਇਆ ਹੋਇਆ, ਟਾਈ ਲਾਈ ਹੋਈ ਆ, ਤੇ ਮੈਂ ਇਸ ਸਮਾਜ ਚੋਂ ਲੱਗ ਰਿਹਾ, ਤੁਸੀਂ ਇਸ ਸਮਾਜ ਚੋਂ ਨਹੀਂ ਲੱਗ ਰਹੇ। ਉੱਥੇ ਬਾਬਾ ਸਾਹਿਬ ਇਹ ਜਵਾਬ ਦਿੰਦੇ ਆ ਕਿ ਤੁਸੀਂ ਇਸ ਸਮਾਜ ਲਈ ਦਾਈ ਦਾ ਰੂਪ ਆ। ਤੇ ਬਾਬਾ ਸਾਹਿਬ ਕਹਿੰਦੇ ਆ, ਮੈਂ ਇਸ ਸਮਾਜ ਦੀ ਮਾਂ ਆ। ਜਿਸ ਤਰ੍ਹਾਂ ਮਾਂ ਜਿਹੜੀ ਆ ਉਹ ਆਪਣੇ ਬੱਚੇ ਨੂੰ ਪਾਲਦੀ ਆ, ਉਹਦਾ ਪਾਲਣ ਪੋਸ਼ਣ ਕਰਦੀ ਆ, ਉਹ ਬੱਚੇ ਨੂੰ ਪੜ੍ਹਾਉਂਦੀ ਆ, ਲਿਖਾਉਂਦੀ ਆ, ਉਹਨੂੰ ਇਸ ਕਾਬਲ ਬਣਾਉਂਦੀ ਆ ਕਿ ਉਹ ਦੁਨੀਆ ਵਿੱਚ ਆਪਣੇ ਦਮ ਤੇ ਸਿਰ ਉੱਚਾ ਕਰਕੇ ਜੀ ਸਕੇ ਤੇ ਅਣਖ ਦੀ ਜ਼ਿੰਦਗੀ ਜੀ ਸਕੇ। ਉਸ ਲਈ ਮਾਂ ਜਿਹੜੀ ਆਪਣਾ ਜੀਵਨ ਪੂਰਾ ਸਮਰਪਿਤ ਕਰ ਦਿੰਦੀ ਆ। ਇਹ ਗੱਲਾਂ ਬਾਬਾ ਸਾਹਿਬ ਦੀਆਂ ਜਿਹੜੀਆਂ ਪੂਰੀਆਂ ਢੁਕਦੀਆਂ ਸੀ, ਕਿਉਂਕਿ ਬਾਬਾ ਸਾਹਿਬ ਨੇ ਆਪਣੀ ਪੂਰੀ ਜ਼ਿੰਦਗੀ ਇਸ ਸਮਾਜ ਲਈ ਕੁਰਬਾਨ ਕੀਤੀ ਤੇ ਸੰਵਿਧਾਨ ਰਾਹੀਂ ਉਹਨਾਂ ਨੂੰ ਹੱਕ ਲੈ ਕੇ ਦਿੱਤੇ।
ਬਿਲਕੁਲ ਜੀ, ਹੱਕ ਲੈ ਕੇ ਦਿੱਤੇ। ਦੂਜੇ ਪਾਸੇ ਬਾਪੂ ਗਾਂਧੀ ਦਾ ਇਹ ਇਤਿਹਾਸ ਵੀ ਹੈ ਕਿ ਉਹਨਾਂ ਨੇ ਜਦੋਂ ਦਲਿਤ ਸਮਾਜ ਦੇ ਵਾਸਤੇ ਬਾਬਾ ਸਾਹਿਬ ਲੜਾਈ ਲੜ ਰਹੇ ਸੀ ਤੇ ਉਹਨਾਂ ਨੇ ਮਰਨ ਵਰਤ ਤੇ ਵੀ ਬੈਠੇ ਸੀ।
ਹਾਂਜੀ, ਗੋਲਮੇਜ਼
ਤੇ ਇੱਕ ਪਾਸੇ ਬਾਪੂ ਗਾਂਧੀ ਜੀ ਨੇ ਜੈ ਆ ਤੇ ਦੂਜੇ ਪਾਸੇ ਬਾਬਾ ਸਾਹਿਬ ਦੀ ਜੈ ਭੀਮ ਦੀ ਜੈ ਆ ਤੇ ਉਹ ਦੂਜੇ ਪਾਸੇ ਸੰਵਿਧਾਨ ਦੀ ਜੈ ਆ। ਬਾਕੀ ਦੇਖਣਾ ਲੋਕਾਂ ਨੇ ਆ। ਲੀਡਰ ਹਰ ਤਰ੍ਹਾਂ ਦੀ ਆਪਣੀ ਆਪਣੀ ਨੀਤੀ ਖੇਡਦਾ ਹੈ, ਪਾਲਿਸੀ ਖੇਡਦਾ ਹੈ ਲੋਕਾਂ ਦੇ ਵਿੱਚ ਜਾਣ ਦੇ ਵਾਸਤੇ, ਲੋਕਾਂ ਦੇ ਵਿੱਚ ਪ੍ਰੀਅਤ ਹੋਣ ਦੇ ਵਾਸਤੇ। ਅਗਰ ਇਹ ਲੋਕਾਂ ਦੇ ਕੰਮਾਂ ਵਾਸਤੇ ਲੋਕਾਂ ਦੇ ਵਿੱਚ ਚੱਲ ਜਾਣ ਤਾਂ ਸ਼ਾਇਦ ਇਹਨਾਂ ਨੂੰ ਹੱਥ ਨਾ ਜੋੜਨੇ ਪੈਣ। ਜੇ ਕਿਤੇ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਲੈ ਜਾਣ, ਸ਼ਾਇਦ ਇਹਨਾਂ ਨੂੰ ਹੱਥ ਨਾ ਜੋੜਨੇ ਪੈਣ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜੇ ਲੀਡਰ ਜਿਹੜੇ ਆ ਲੋਕਾਂ ਦੇ ਕੰਮ ਇਮਾਨਦਾਰੀ ਨਾਲ, ਸਮਰਪਿਤ ਭਾਵਨਾ ਨਾਲ ਕਰਨ, ਜਿਸ ਤਰ੍ਹਾਂ ਅਮਿਤ ਸ਼ਾਹ ਨੇ ਕਿਹਾ ਵੀ ਅੰਬੇਦਕਰ ਅੰਬੇਦਕਰ ਦਾ ਨਾਂ ਲੈਣ ਨਾਲ ਜੇ ਤੁਸੀਂ ਇੰਨਾ ਨਾਂ ਕਿਸੇ ਭਗਵਾਨ ਦਾ ਲੈਂਦੇ ਤਾਂ ਸਵਰਗ ਮਿਲ ਜਾਣਾ ਸੀ। ਜੇ ਜਿਹੜੇ ਲੀਡਰ ਆ ਲੋਕਾਂ ਦੇ ਲਈ ਕੰਮ ਕਰਨਾ ਸ਼ੁਰੂ ਕਰ ਦੇਣ, ਲੋਕਾਂ ਦੀਆਂ ਜਿਹੜੀਆਂ ਸੁੱਖ ਸੁਵਿਧਾਵਾਂ ਦੇਣ, ਤਾਂ ਇੱਥੇ ਹੀ ਜਿਹੜਾ ਬੇਗਮਪੁਰਾ ਬਸ ਸਕਦਾ ਆ ਤੇ ਇਸੇ ਹੀ ਇੱਥੇ ਹੀ ਲੋਕਾਂ ਨੂੰ ਜਿਹੜਾ ਆ ਸਵਰਗ ਮਿਲ ਸਕਦਾ ਆ।
ਸਵਰਗ ਮਿਲ ਸਕਦਾ। ਬਿਲਕੁਲ ਜੀ, ਇਸੇ ਸਵਰਗ ਦੀ ਆਸ ਦੇ ਨਾਲ ਲੀਡਰਾਂ ਨੂੰ ਇੱਕ ਵਾਰ ਫੇਰ ਸਾਡੀ ਇੱਕ ਫਰਿਆਦ ਵੀ ਹੈ ਤੇ ਸਾਡੀ ਚੇਤਾਵਨੀ ਵੀ ਹੈ। ਅਸੀਂ ਇੱਦਾਂ ਤਵਾ ਲਾਉਂਦੇ ਰਹਿਣਾ ਹੈਗਾ। ਅਗਰ ਲੋਕ ਪੱਖੀ ਤੁਸੀਂ ਕੰਮ ਕਰੋਗੇ, ਅਸੀਂ ਤੁਹਾਡੇ ਨਾਲ ਹੈ। ਜਦੋਂ ਲੋਕਾਂ ਨੂੰ ਗੁੰਮਰਾਹ ਕਰੋਗੇ ਤਾਂ ਅਸੀਂ ਤੁਹਾਡੇ ਤੇ ਟਿੱਪਣੀ ਕਰਦੇ ਹੀ ਰਹਿਣਾ। ਆਓ ਆਪਾਂ ਲੋਕਾਂ ਨੂੰ ਸੇਧ ਦਈਏ। ਲੋਕਾਂ ਨੇ ਲੋਕਾਂ ਦੇ ਵਾਸਤੇ ਤੁਹਾਨੂੰ ਜਿਤਾਇਆ ਆਪਣੀ ਵੋਟ ਦੇ ਨਾਲ। ਇਸ ਕਰਕੇ ਲੋਕਤੰਤਰਿਕ ਦੇਸ਼ ਹੈ, ਲੋਕਾਂ ਨੇ ਲੋਕਾਂ ਦੇ ਵਿੱਚੋਂ ਹੀ, ਆਪਣੇ ਵਿੱਚੋਂ ਹੀ ਇਹ ਸਰਕਾਰ ਬਣਾਈ ਹੈ ਤੇ ਸਰਕਾਰ ਨੇ ਲੋਕਾਂ ਵਾਸਤੇ ਕੰਮ ਕਰਨਾ ਹੁੰਦਾ। ਆਓ ਆਪਾਂ ਵੀ ਕੋਈ ਚੰਗਾ ਕੰਮ ਕਰ ਲਈਏ ਤੇ ਆਉਣ ਵਾਲੇ ਸਮੇਂ ਸਾਨੂੰ ਹੱਥ ਜੋੜ ਕੇ ਮਿੰਨਤਾਂ ਨਾ ਕਰਨੀਆਂ ਪੈਣ ਵੋਟਾਂ ਦੇ ਵਾਸਤੇ, ਜਾਂ ਲੋਕਾਂ ਤੱਕ ਦਾਰੂ ਨਾ ਲੈ ਕੇ ਜਾਣੀ ਪਵੇ, ਲੋਕਾਂ ਤੱਕ ਹੋਰ ਜਿਹੜਾ ਸਮੱਗਰੀ ਜਿਹੜੀ ਆ ਉਹ ਨਾ ਲੈ ਕੇ ਜਾਣੀ ਪਵੇ। ਲੋਕ ਆਪ ਤੁਹਾਨੂੰ ਕਹਿਣ ਤੁਸੀਂ ਬਹੁਤ ਚੰਗੇ ਆ, ਤੁਹਾਨੂੰ ਅਸੀਂ ਵੋਟ ਪਾਵਾਂਗੇ। ਤੇ ਆਓ ਆਪਾਂ ਇਸ ਆਸ ਦੇ ਨਾਲ, ਪ੍ਰਦੀਪ ਰਾਜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।